ਦੋਸਤੋ, ਕਿਉਂ ਨਹੀਂ ਆਇਆ ਭਾਨਾ ਸਿੱਧੂ ਬਾਹਰ? ਵੱਡਾ ਸੱਚ ਆਇਆ ਸਾਹਮਣੇ। ਇਸ ਵੇਲੇ ਆਪਾਂ ਭਾਨੇ ਸਿੱਧੂ ਦੇ ਘਰੇ ਖੜ੍ਹੇ ਹਾਂ ਤੇ ਆਹ ਜਿਹੜਾ ਟਰੈਕਟਰ ਦੇਖ ਰਹੇ ਹੋ, ਇਸ ਉੱਪਰ ਜਿਹੜਾ ਭਾਨੇ ਸਿੱਧੂ ਨੂੰ ਲੈ ਕੇ ਆਉਣਾ ਸੀ। ਘਰ ਵਿੱਚ ਜਿਹੜਾ ਲੰਗਰ ਤਿਆਰ ਹੋ ਰਿਹਾ ਸੀ ਕਿ ਅੱਜ ਭਾਨਾ ਸਿੱਧੂ ਆਊਗਾ। 10 ਫਰਵਰੀ ਦਾ ਜਿਹੜਾ ਟਾਈਮ ਦਿੱਤਾ ਹੋਇਆ ਸੀਗਾ ਵੀ ਭਾਨੇ ਸਿੱਧੂ ਨੂੰ ਜਿਹੜਾ ਪ੍ਰਸ਼ਾਸਨ ਨੇ ਵੀ ਰਿਹਾ ਕਰ ਦੇਣਾ ਹੈ। ਤੇ ਆਹ ਦੇਖੋ ਦੋਸਤੋ, ਬਿਲਕੁਲ ਭਾਨੇ ਸਿੱਧੂ ਦੇ ਘਰੇ ਖੜ੍ਹੇ ਆ। ਵਿਆਹ ਵਰਗਾ ਜਿਹੜਾ ਮਾਹੌਲ ਸੀਗਾ ਪੂਰਾ ਵੀ ਭਾਨੇ ਸਿੱਧੂ ਨੇ ਅੱਜ ਘਰੇ ਆਉਣਾ ਹੈ ਤੇ ਜਿਹੜਾ ਅਸੀਂ ਘਰ ਦੇ ਵਿੱਚ ਰੌਣਕਾਂ ਲੱਗਣਗੀਆਂ ਤੇ ਘਰ ਦੇ ਵਿੱਚ ਜਿਹੜਾ ਮਾਹੌਲ ਵਧੀਆ ਹੋ ਜੂ। ਪਰ ਦੋਸਤੋ, ਭਾਨਾ ਸਿੱਧੂ ਆਇਆ ਕਿਉਂ ਨਹੀਂ? ਜਿਹੜੀ ਪੁਲਿਸ ਹੈ ਦੋਸਤੋ, ਆਪਣੀ ਜ਼ਬਾਨ ਤੋਂ ਕਿਉਂ ਮੁੱਕਰੀ? ਭਾਨੇ ਸਿੱਧੂ ਦਾ ਘਰ ਹੈ ਜੀ ਇਹ। 10 ਫਰਵਰੀ ਨੂੰ ਜਿਹੜਾ ਟਾਈਮ ਦਿੱਤਾ ਸੀ ਭਾਨੇ ਸਿੱਧੂ ਨੂੰ ਛੱਡਣ ਦਾ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, 13 ਫਰਵਰੀ ਨੂੰ ਕਿਸਾਨਾਂ ਨੇ ਜਿਹੜਾ ਦਿੱਲੀ ਵਿਖੇ ਜਾਣਾ ਹੈ ਤੇ ਉਸ ਕਰਕੇ ਹੀ ਜਿਹੜਾ ਭਾਨੇ ਸਿੱਧੂ ਨੂੰ ਰਿਹਾ ਨਹੀਂ ਕੀਤਾ ਗਿਆ। ਕਿਉਂਕਿ ਦੋਸਤੋ, ਸਰਕਾਰ ਦੀ ਇਹ ਯੋਜਨਾ ਹੈ ਵੀ ਜਿਹੜੇ ਕਿਸਾਨ ਨੇ ਉਹ ਅੱਡੋ ਅੱਡ ਹੋ ਜਾਣ। ਜੇ ਭਾਨਾ ਸਿੱਧੂ ਆ ਗਿਆ ਤਾਂ ਉਹ ਵੀ ਜਿਹੜਾ ਆਪਣੇ ਨਾਲ ਇੱਕ ਵੱਡਾ ਇਕੱਠ ਕਰਕੇ ਦਿੱਲੀ ਵੱਲ ਜਿਹੜਾ ਕੂਚ ਕਰੂਗਾ। ਪਰ ਉਸ ਤੋਂ ਪਹਿਲਾਂ ਜਿਹੜਾ ਭਾਨੇ ਸਿੱਧੂ ਨੂੰ ਜੇਲ੍ਹ ਦੇ ਅੰਦਰ ਰੱਖਿਆ ਗਿਆ ਕਿ ਕਿਸਾਨ ਦੋ ਧੜਿਆਂ ਵਿੱਚ ਵੰਡ ਜਾਣਗੇ, ਕੁਛ ਕੁ ਤਾਂ ਭਾਨੇ ਸਿੱਧੂ ਦੀ ਸਪੋਰਟ ਲਈ ਇੱਥੇ ਰਹਿ ਜਾਣਗੇ ਤੇ ਬਹੁਤ ਸਾਰੇ ਕਿਸਾਨ ਜਿਹੜੇ ਦਿੱਲੀ ਵੱਲ ਜਾਣਗੇ ਤੇ ਉਹਨਾਂ ਨੂੰ ਜਿਹੜਾ ਅਸੀਂ ਆਸਾਨੀ ਨਾਲ ਰੋਕ ਸਕਦੇ ਹਾਂ। ਇਸ ਕਰਕੇ ਦੋਸਤੋ, ਭਾਨੇ ਸਿੱਧੂ ਨੂੰ ਜਿਹੜਾ ਜੇਲ੍ਹ ਵਿੱਚੋਂ ਨਹੀਂ ਛੱਡਿਆ ਗਿਆ। ਭਾਨੇ ਸਿੱਧੂ ਨੇ ਬਹੁਤ ਸਾਰੇ ਠੱਗ ਏਜੰਟਾਂ ਦੇ ਪੈਸੇ ਵਾਪਸ ਕਰਾਏ। ਉਸ ਤੋਂ ਬਾਅਦ ਉਸ ਤੇ ਜਿਹੜੇ ਨਜਾਇਜ਼ ਪਰਚੇ ਪਾਏ ਗਏ ਤੇ 3 ਫਰਵਰੀ ਨੂੰ ਇੱਕ ਵੱਡਾ ਧਰਨਾ ਲੱਗਿਆ ਸੰਗਰੂਰ ਦੇ ਵਿੱਚ। ਮੁੱਖ ਮੰਤਰੀ ਦੀ ਜਿਹੜਾ ਕੋਠੀ ਦਾ ਘਿਰਾਓ ਕੀਤਾ ਗਿਆ, ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਤੇ ਵੱਡਾ ਇਕੱਠ ਜਿਹੜਾ ਪੁਲਿਸ ਦੇ ਬੈਰੀਕੇਡਾਂ ਨੂੰ ਤੋੜਦਾ ਸੰਗਰੂਰ ਵਿੱਚ ਦਾਖਲ ਹੋਇਆ ਸੀ। ਪਰ ਦੋਸਤੋ, ਜਿਹੜਾ ਆਪਾਂ ਕਹਿ ਦਈਏ ਵੀ ਪੁਲਿਸ ਨੇ ਕਿਹਾ ਸ਼ਾਮ ਨੂੰ 7-8 ਵਜੇ ਦੇ ਕਰੀਬ ਵੀ 10 ਤਰੀਕ ਨੂੰ ਲਿਖਤੀ ਰੂਪ ਦੇ ਵਿੱਚ ਵੀ ਦਿੱਤਾ ਵੀ ਭਾਨੇ ਸਿੱਧੂ ਨੂੰ ਜਿਹੜਾ 10 ਫਰਵਰੀ ਨੂੰ ਅਸੀਂ ਰਿਹਾ ਕਰ ਦਾਂਗੇ ਤੇ ਤੁਸੀਂ ਆਪਣੇ ਘਰਾਂ ਨੂੰ ਜਿਹੜਾ ਹੁਣ ਵਾਪਸ ਚਲੇ ਜਾਓ। ਪਰ ਦੋਸਤੋ, 10 ਫਰਵਰੀ ਨੂੰ ਸਾਰਿਆਂ ਨੂੰ ਬਹੁਤ ਬੇਸਬਰੀ ਨਾਲ ਉਡੀਕ ਸੀ ਕਿ ਅੱਜ ਜਿਹੜਾ ਭਾਨਾ ਸਿੱਧੂ ਘਰੇ ਆਵੇਗਾ, ਅੱਜ ਭਾਨਾ ਸਿੱਧੂ ਘਰੇ ਆਵੇਗਾ। ਪਰ ਦੋਸਤੋ, ਭਾਨੇ ਸਿੱਧੂ ਨੂੰ ਪੁਲਿਸ ਨੇ ਨਹੀਂ ਛੱਡਿਆ। ਦੋਸਤੋ, ਇਹੀ ਵੱਡਾ ਜਿਹੜਾ ਕਾਰਨ ਹੋ ਸਕਦਾ ਕਿ 13 ਫਰਵਰੀ ਨੂੰ ਜਿਹੜਾ ਕਿਸਾਨਾਂ ਨੇ ਦਿੱਲੀ ਵੱਲ ਜਾਣਾ ਹੈ। ਹਰਿਆਣੇ ਵਿੱਚ ਜਿਹੜੇ ਬਹੁਤ ਵੱਡੇ ਇੰਤਜ਼ਾਮ ਕੀਤੇ ਗਏ ਨੇ ਪੁਲਿਸ ਨੂੰ, ਆਪਾਂ ਕਹਿ ਦਈਏ ਵੀ ਕਿਸਾਨਾਂ ਨੂੰ ਜਿਹੜੇ ਰੋਕਣ ਦੇ, ਤੇ ਭਾਨਾ ਸਿੱਧੂ ਨੇ ਵੀ ਆਪਣਾ ਬਹੁਤ ਵੱਡਾ ਜਿਹੜਾ ਇਕੱਠ ਦਿੱਲੀ ਨੂੰ ਲੈ ਕੇ ਜਾਣਾ ਸੀ। ਇਸ ਕਰਕੇ ਦੋਸਤੋ, ਭਾਨੇ ਸਿੱਧੂ ਨੂੰ ਨਹੀਂ ਛੱਡਿਆ ਗਿਆ। ਸੈਂਟਰ ਸਰਕਾਰ ਤੇ ਪੰਜਾਬ ਦੀ ਸਰਕਾਰ ਨੇ ਜਿਹੜੀ ਇਹ ਮਿਲ ਕੇ ਸਾਰੀ ਖੇਡ ਖੇਡੀ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।